ਸੰਧਿਆ ਫੇਰੀ ਦੇ ਵਿੱਚ ਆਉਣ ਦਾ ਮਕਸਦ ਸਭ ਤੋਂ ਪਹਿਲਾਂ ਉਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਇੱਥੇ ਕੋਈ ਖੁਸ਼ੀ ਦਾ ਮੇਲਾ ਨਹੀਂ ਹੈ, ਨਾ ਹੀ ਇੱਥੇ ਅਸੀਂ ਕੋਈ ਖੁਸ਼ੀ ਦੇ ਗਾਣੇ ਜਾਂ ਗੀਤ ਗਾਉਣ ਆਏ ਹਾਂ। ਪਰਮਾਤਮਾ ਦੀ ਉਸਤਤ ਅਤੇ ਉਹਨਾਂ ਚਾਰ ਲਾਸਾਨੀ ਸ਼ਹਾਦਤਾਂ, ਮਾਤਾ ਗੁਜਰ ਕੌਰ ਦੀ ਸ਼ਹਾਦਤ, Safre Shahadat ਦੇ ਸਮੂਹ ਸ਼ਹੀਦਾਂ ਨੂੰ ਯਾਦ ਰੱਖਦੇ ਹੋਏ ਅਸੀਂ ਉਹਨਾਂ ਦੇ ਸੋਹਲੇ ਗਾਉਣੇ ਹਨ, ਨਾ ਕਿ ਇੱਥੇ ਅਸੀਂ ਕੋਈ ਗੀਤ ਗਾਉਣ ਲਈ ਆਏ ਹਾਂ। ਗੁਰਬਾਣੀ ਜਿਹੜੀ ਹੈ ਉਹ ਇੱਕ ਬ੍ਰਹਮ ਵਿਚਾਰ ਹੈ ਔਰ ਇਸ ਬ੍ਰਹਮ ਵਿਚਾਰ ਨੂੰ ਗਾਉਣ ਦੇ ਲਈ ਮਨ ਦੇ ਵਿੱਚ ਬ੍ਰਹਮ ਦਾ ਹੋਣਾ ਬਹੁਤ ਜ਼ਰੂਰੀ ਹੈ, ਜਦ ਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਬ੍ਰਹਮ ਨੂੰ ਛੱਡ ਕੇ ਭ੍ਰਮ ਨੂੰ ਪਾਲ ਲਿਆ ਹੋਇਆ ਹੈ। ਤੇ ਭ੍ਰਮ ਨੂੰ ਛੱਡੋ, ਉਹਨਾਂ ਲਾਸਾਨੀ ਸ਼ਹਾਦਤਾਂ ਨੂੰ ਸਿਜਦਾ ਕਰਦੇ ਹੋਏ ਆਪਣੇ ਬੱਚਿਆਂ ਨੂੰ ਵੀ ਉਹਨਾਂ ਵਰਗਾ ਬਣਨ ਦਾ ਬਣਨ ਦੇ ਲਈ ਪ੍ਰੇਰਿਤ ਕਰੋ। ਗੱਲ ਚੱਲ ਰਹੀ ਸੀ ਲਾਸਾਨੀ ਸ਼ਹਾਦਤਾਂ ਦੇ ਬਾਰੇ ਵਿੱਚ। ਲਾਸਾਨੀ ਸ਼ਹਾਦਤਾਂ ਕੋਈ ਐਵੇਂ ਨਹੀਂ ਹੋ ਗਈਆਂ। ਇਹਨਾਂ ਸ਼ਹਾਦਤਾਂ ਦੇ ਲਈ ਉਹਨਾਂ ਨੇ ਬਹੁਤ ਕੁਝ ਦੇਖਿਆ, ਉਸ ਤੋਂ ਪਹਿਲਾਂ ਕਿੰਨੇ ਦੁੱਖੜੇ ਸਹੇ। ਤੁਸੀਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਲੈ ਕੇ ਚਲੋ, ਤੁਸੀਂ ਕੀ ਸੋਚਦੇ ਹੋ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਜਦੋਂ ਸਿੰਘ ਡੱਕੇ ਹੋਏ ਸੀ, ਜਦੋਂ ਉੱਥੋਂ ਬਾਹਰ ਨਿਕਲੇ ਤੇ ਚਾਰ ਸਾਹਿਬਜ਼ਾਦੇ, ਉਹਨਾਂ ਦੇ ਨਾਲ ਮਾਤਾ ਗੁਜਰ ਕੌਰ, ਗੁਰੂ ਪਾਤਸ਼ਾਹ ਖੁਦ ਆਪ ਔਰ ਸਾਰੇ ਜਿਹੜੇ ਵੀ ਸਿੰਘ ਸਨ, ਉਹ ਜਿਸ ਵੇਲੇ ਉੱਥੋਂ ਨਿਕਲੇ ਹੋਣੇ ਤੇ ਕਿਹੜੀਆਂ ਹਾਲਾਤਾਂ ਦੇ ਵਿੱਚ ਹੋਣੇ। ਅੱਜ ਅਸੀਂ ਜੈਕਟਾਂ ਪਾ ਕੇ, ਸ਼ਾਲਾਂ ਰੱਖ ਕੇ, ਰਜਾਈਆਂ ਲੈ ਕੇ ਬੜੇ ਆਰਾਮ ਦੇ ਨਾਲ ਸੌਂਦੇ ਹਾਂ। ਕਿਤੇ ਦੇਖਿਓ, ਅੱਜ ਦੇ ਹੀ ਦਿਨ ਸਨ, ਇਹੋ ਹੀ ਠੰਡੀਆਂ ਹਵਾਵਾਂ, ਇਹੋ ਹੀ ਠੰਡੀ ਰੁੱਤ ਚੱਲ ਰਹੀ ਸੀ, ਜਦੋਂ ਗੁਰੂ ਪਾਤਸ਼ਾਹ ਦੇ ਛੋਟੇ ਛੋਟੇ ਬੱਚੇ, ਅੱਜ ਤੁਸੀਂ ਆਪਣੀਆਂ ਗੋਦੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਬੈਠੇ ਹੋ, ਇਸੇ ਤਰ੍ਹਾਂ ਮਾਤਾ ਗੁਜਰ ਕੌਰ ਵੀ ਸਾਹਿਬਜ਼ਾਦਿਆਂ ਨੂੰ ਆਪਣੀਆਂ ਗੋਦੀਆਂ ਦੇ ਵਿੱਚ ਲੈ ਕੇ ਬੈਠੀ ਸੀ। ਪਰ ਕਦੋਂ ਬੈਠੀ ਸੀ? ਜਦੋਂ ਕੁੰਮਾ ਮਾਸ਼ਕੀ ਦੀ ਕੋਠੀ ਦੇ ਵਿੱਚ ਪਹੁੰਚਦੇ ਹਨ, ਝੋਪੜੀ ਦੇ ਵਿੱਚ ਪਹੁੰਚਦੇ ਹਨ, ਤੁਸੀਂ ਸਮਝ ਸਕਦੇ ਹੋ ਕਿ ਮੀਂਹ ਵਰ ਰਿਹਾ ਸੀ, ਸਰਸਾ ਨਦੀ ਉਫਾਨ ਦੇ ਉੱਤੇ ਸੀ, ਉਸ ਪਾਣੀ ਦੇ ਵਿੱਚ ਭਿੱਜੇ ਹੋਏ ਛੋਟੇ ਛੋਟੇ ਲਾਲ, ਉਹਨਾਂ ਦੀ ਉਸ ਵੇਲੇ ਕੀ ਹਾਲਾਤ ਹੋਏ ਹੋਣੇ। ਇਹ ਲਾਸਾਨੀ ਸ਼ਹਾਦਤਾਂ ਕੋਈ ਮਜ਼ਾਕ ਨਹੀਂ ਹਨ। ਮਾਫ ਕਰਨਾ, ਮੇਰੀਆਂ ਮਾਤਾਵਾਂ ਭੈਣਾਂ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਜਿਹੜੀ ਮੈਂ ਹੁਣ ਥੋੜੀ ਦੇਰ ਪਹਿਲਾਂ ਇੱਥੇ ਹੀ ਦੇਖੀ ਹੈ। ਮੈਂ ਸਭ ਤੋਂ ਪਹਿਲਾਂ ਮਾਫੀ ਮੰਗ ਲੈਣਾ ਤੁਹਾਡੇ ਸਾਰਿਆਂ ਕੋਲੋਂ, ਕਿਉਂਕਿ ਮੈਂ ਆਪ ਹੀ ਸਾਰਿਆਂ ਦਾ ਬੇਟਾ ਹਾਂ। ਇੱਕ ਗੱਲ ਚੇਤੇ ਰੱਖਿਓ, ਮੈਂ ਫਿਰ ਤੋਂ ਦੱਸ ਦਵਾਂ, ਇਹ ਕੋਈ ਖੁਸ਼ੀ ਖੇੜਿਆਂ ਵਾਲੀ ਸੰਧਿਆ ਫੇਰੀ ਨਹੀਂ ਹੈ। ਮੈਂ ਰਸਤੇ ਦੇ ਵਿੱਚ ਦੇਖ ਰਿਹਾ ਸੀ, ਸੰਧਿਆ ਫੇਰੀ ਆਉਣ ਤੋਂ ਪਹਿਲੇ ਸਾਡੀਆਂ ਮਾਤਾਵਾਂ ਭੈਣਾਂ ਚੀਨੀ ਦੇ ਬੈਗ ਚੱਕ ਕੇ ਲਿਆ ਰਹੀਆਂ ਸੀ।
ਮੈਂ ਫੇਰ ਦੱਸ ਦਵਾਂ, ਇਹ ਉਹ ਸਮਾਂ ਨਹੀਂ ਹੈ ਕਿ ਮਠਿਆਈਆਂ ਜਾਂ ਲੱਡੂ ਜਾਂ ਖੰਡ ਵਰਤਾਈ ਜਾਵੇ ਜਾਂ ਖੰਡ ਵੰਡੀ ਜਾਵੇ। ਜਦੋਂ ਕਿਸੇ ਦੇ ਘਰ ਸ਼ਾਦੀ ਵਿਆਹ ਹੋਵੇ ਜਾਂ ਪ੍ਰਭਾਤ ਫੇਰੀ ਹੋਵੇ, ਜਿਹਦੇ ਵਿੱਚ ਤੁਸੀਂ ਗੁਰੂ ਪਾਤਸ਼ਾਹ ਦੇ ਪੁਰਬ ਮਨਾ ਰਹੇ ਹੋਵੋ, ਤੇ ਇਹ ਚੀਨੀ ਮਿਠਾਈਆਂ ਲੈ ਕੇ ਆਉਣਾ ਤੁਹਾਡੇ ਲਈ ਬਹੁਤ ਵਧੀਆ ਹੈ, ਮਗਰ ਮਾਫ ਕਰਨਾ, ਇਹ ਜੋ ਦਿਹਾੜੇ ਚੱਲ ਰਹੇ ਹਨ ਇਹ ਸਾਡੇ ਲਈ ਸੋਗ ਦੇ ਦਿਹਾੜੇ ਹਨ। ਅਸੀਂ ਉਹਨਾਂ ਚਾਰ ਸ਼ਹਾਦਤਾਂ ਜਿਹੜੀਆਂ ਛੋਟੀਆਂ-ਛੋਟੀਆਂ ਜਿੰਦਾਂ, ਖਾਸ ਕਰਕੇ ਤੁਸੀਂ ਦੇਖੋ ਆਪਣੇ ਬੱਚਿਆਂ ਵੱਲ ਝਾਤ ਮਾਰੋ, ਇਹ ਜੋ ਵਰਦੀ ਸਰਦੀ ਦੇ ਵਿੱਚ ਉਹ ਬੱਚੇ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਉੱਪਰ ਜਿਹੜਾ ਜ਼ੁਲਮ ਸਹਾਰਿਆ ਹੋਣਾ। ਜਦੋਂ ਗੰਗੂ ਪਾਪੀ ਨੇ ਉਹਨਾਂ ਨੂੰ ਮੋਰਿੰਡੇ ਦੀ ਜੇਲ੍ਹ ਦੇ ਵਿੱਚ ਭਜਾ ਦਿੱਤਾ, ਤਾਂ ਜੇਲ੍ਹ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਵੀ ਤੁਸੀਂ ਕਿਸੇ ਵੀ ਜੇਲ੍ਹ ਦੇ ਵਿੱਚ ਚਲੇ ਜਾਓ, ਉਹ ਤਾਂ ਪੁਰਾਤਨ ਜੇਲ੍ਹ ਸੀ, ਕਿੰਨੀ ਠੰਡੀ ਹੋਈ ਹੋਣੀ, ਨਾ ਤਾਂ ਉੱਥੇ ਮਿਲਦਾ ਕੰਬਲ, ਨਾ ਮਿਲਦੀ ਚਾਦਰ, ਨਾ ਮਿਲਦਾ ਵਿਛਾਉਣਾ, ਤੇ ਛੋਟੇ ਛੋਟੀਆਂ ਜਿੰਦਾਂ ਉੱਥੇ ਕਿਸ ਤਰ੍ਹਾਂ ਰਹੀਆਂ ਹੋਣੀਆਂ। ਬੇਸ਼ੱਕ ਤੁਸੀਂ ਫਿਲਮਾਂ ਦੇ ਵਿੱਚ ਦੇਖਦੇ ਹੋ, ਇਹ ਜਿਹੜੀਆਂ ਐਨੀਮੇਸ਼ਨ ਫਿਲਮਾਂ ਬਣਦੀਆਂ ਹਨ ਸਾਹਿਬਜ਼ਾਦਿਆਂ ਦੇ ਉੱਤੇ, ਬੇਸ਼ੱਕ ਉਹਨਾਂ ਨੂੰ ਬੜੇ ਸੁੰਦਰ ਸੁੰਦਰ ਪੁਸ਼ਾਕੇ ਕਲਗੀਆਂ ਲਗਾ ਕੇ ਦਿਖਾਇਆ ਜਾਂਦਾ ਹੈ, ਮਗਰ ਕਿਤੇ ਇੱਕ ਵਾਰ, ਸਿਰਫ ਇੱਕ ਵਾਰ ਦਿਲ ਤੇ ਹੱਥ ਰੱਖ ਕੇ, ਇੱਕ ਆਪਣੇ ਦਿਲ ਤੇ ਹੱਥ ਰੱਖੋ, ਦੂਜਾ ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖੋ, ਤੇ ਫਿਰ ਸੋਚੋ ਕਿ ਜਿਸ ਵੇਲੇ ਮੋਰਿੰਡੇ ਦੀ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਸੀ, ਕਿਆ ਉਹਨਾਂ ਨੂੰ ਗੱਡੇ ਤੇ ਬੜੇ ਸੋਹਣੇ ਤਰੀਕੇ ਨਾਲ ਬਿਠਾ ਕੇ ਖੜਿਆ ਹੋਣਾ? ਅੱਜ ਜੇ ਕਿਸੇ ਨੂੰ ਪੁਲਿਸ ਫੜਨ ਲਈ ਆਉਂਦੀ ਹੈ ਤਾਂ ਮੈਨੂੰ ਦੱਸੋ ਸੋਫਿਆਂ ਤੇ ਬਿਠਾ ਕੇ ਲੈ ਕੇ ਜਾਂਦੀ ਹੈ? ਉਹ ਘਸੀਟ ਕੇ ਲੈ ਕੇ ਜਾਂਦੀ ਹੈ। ਇਹੋ ਹੀ ਹਾਲਾਤ ਉਸ ਵੇਲੇ ਉਹਨਾਂ ਬੱਚਿਆਂ ਦੇ ਨਾਲ ਹੋਏ ਹੋਣੇ। ਬੇਸ਼ੱਕ ਤੁਸੀਂ ਫਿਲਮਾਂ ਦੇ ਵਿੱਚ ਬੜੇ ਸੋਹਣੇ ਸੋਹਣੇ ਪੁਸ਼ਾਕੇ ਉਹਨਾਂ ਦੇ ਦੇਖਦੇ ਹੋ, ਪਰ ਮਾਫ ਕਰਨਾ, ਉਸ ਵੇਲੇ ਉਹਨਾਂ ਦੇ ਕੋਲ ਇਹ ਚੀਜ਼ਾਂ ਨਹੀਂ ਸਨ। ਉਹਨਾਂ ਨੂੰ ਮਿਰਚਾਂ ਦੀ ਬੋਰੀ ਹੁੰਦੀ ਹੈ ਨਾ, ਮਿਰਚਾਂ ਦੀ ਬੋਰੀ ਉਹਨਾਂ ਦੇ ਵਿੱਚ ਬੰਨ੍ਹ ਕੇ ਲੈ ਕੇ ਗਿਆ ਸੀ, ਲੈ ਕੇ ਜਾਇਆ ਗਿਆ ਸੀ। ਅੱਜ ਸੋਚ ਕੇ ਦੇਖੋ, ਤੁਸੀਂ ਇੱਕ ਚਮਚ ਮਿਰਚ ਥੱਲੇ ਡੋਲ ਕੇ ਉਹਨੂੰ ਫੂਕ ਮਾਰ ਦਿਓ, ਤੁਹਾਨੂੰ ਖੱਪੂ ਚੜ੍ਹ ਜਾਏਗਾ। ਉਹ ਛੋਟੀਆਂ ਜਿੰਦਾਂ ਉਹਨਾਂ ਨੂੰ ਮਿਰਚਾਂ ਵਾਲੀ ਬੋਰੀ ਦੇ ਵਿੱਚ ਬੰਨ੍ਹ ਕੇ ਮੋਰਿੰਡੇ ਦੀ ਜੇਲ੍ਹ ਤੱਕ ਪਹੁੰਚਾਇਆ ਗਿਆ ਸੀ। ਉਸ ਤੋਂ ਵੀ ਵੱਧ ਜਦੋਂ ਬੂਟੇ ਦੇ ਨਾਲ ਬੰਨ੍ਹ ਕੇ, ਕਿਸੇ ਨੇ ਸੁਣਾਇਆ ਅੱਜ ਤੱਕ? ਉਹਨਾਂ ਨੂੰ ਬੂਟੇ ਦੇ ਨਾਲ ਬੰਨ੍ਹ ਕੇ ਜਦੋਂ ਕਿਹਾ ਗਿਆ ਕਿ ਇਹਨਾਂ ਨੂੰ ਗੁਲੇਲ ਦੇ ਨਾਲ ਵੱਟੇ ਮਾਰੋ, ਕਦੇ ਸੋਚ ਕੇ ਦੇਖਿਓ ਹੁਣ ਵਰਤੀ ਠੰਡ, ਅੱਜ ਦੀ ਠੰਡ, ਇਸ ਵੇਲੇ ਤੁਹਾਡੇ ਕਿਸੇ ਬੱਚੇ ਦੀ ਅੱਖ ਦੇ ਉੱਤੇ ਗੀਟਾ ਵੱਜ ਜਾਏ, ਉਹ ਵੀ ਗੁਲੇਲ ਦੇ ਨਾਲ ਮਾਰਿਆ ਹੋਇਆ, ਔਰ ਖੂਨ ਨਿਕਲ ਜਾਏ, ਤੁਹਾਨੂੰ ਕੈਸਾ ਮਹਿਸੂਸ ਹੋਵੇਗਾ? ਸੋਚੋ ਉਸ ਦਾਦੀ ਮਾਂ ਦੇ ਉੱਤੇ ਕੀ ਬੀਤ ਰਹੀ ਹੋਵੇਗੀ। ਅੱਜ ਅਸੀਂ ਖੰਡ ਦੇ ਪੈਕਟ ਲੈ ਲੈ ਕੇ ਫਿਰਦੇ ਹਾਂ, ਅੱਜ ਅਸੀਂ ਇੱਥੇ ਖਾਣ ਪੀਣ ਲਈ ਆਉਂਦੇ ਹਾਂ। ਮਾਫ ਕਰਨਾ, ਹਾਂ ਤੇ ਤੁਹਾਡਾ ਹੀ ਭਰਾ, ਹਾਂ ਤੁਹਾਡਾ ਹੀ ਬੱਚਾ, ਜੇ ਕੋਈ ਵਾਧੀ ਘਾਟੀ ਨਿਕਲ ਜਾਏ ਤਾਂ ਮੈਨੂੰ ਮਾਫ ਕਰਿਓ, ਮਗਰ ਇੱਕ ਵਾਰ ਸੋਚੋ, ਇੱਕ ਵਾਰ ਸੋਚ ਕੇ ਦੇਖੋ ਕਿ ਜਦੋਂ ਫਤਿਹ ਸਿੰਘ ਦੀ ਅੱਖ ਦੇ ਉੱਤੇ ਗੀਟਾ ਵੱਜਿਆ ਹੋਣਾ, ਉਹਦੇ ਹੱਥ ਵੀ ਬੰਨੇ ਹੋਏ ਸੀ, ਉਹਦੇ ਵੱਡੇ ਵੀਰ ਨੂੰ ਵੀ ਬੰਨਿਆ ਹੋਇਆ ਸੀ, ਉਹਨੂੰ ਜਦੋਂ ਖੂਨ ਨਿਕਲਿਆ ਹੋਣਾ, ਰੂਹ ਕੰਡੇ ਖੜੇ ਹੋ ਜਾਂਦੇ ਨੇ ਇਸ ਚੀਜ਼ ਨੂੰ ਸੋਚ ਕੇ। ਅਸੀਂ ਖੁਸ਼ੀਆਂ ਮਨਾਉਣ ਲਈ ਨਹੀਂ ਆਏ ਇੱਥੇ, ਅਸੀਂ ਉਹਨਾਂ ਲਾਸਾਨੀ ਸ਼ਹਾਦਤਾਂ ਨੂੰ ਯਾਦ ਕਰਨ ਲਈ ਆਏ ਹਾਂ। ਉਹਦੀ ਅੱਖ ਜਦੋਂ ਸੁੱਜ ਗਈ ਹੋਣੀ, ਜਦੋਂ ਇੱਕ ਡੇਲਾ ਜਿਹੜਾ ਬਾਹਰ ਆ ਗਿਆ ਹੋਣਾ, ਕੀ ਬੀਤੀ ਹੋਣੀ ਉਸ ਛੋਟੇ ਬੱਚੇ ਤੇ। ਇਸੇ ਕਰਕੇ ਇਹ ਸਾਰੀ ਜੋ ਸੰਧਿਆ ਫੇਰੀ ਤੁਸੀਂ ਲੈ ਕੇ ਆਏ ਹੋ ਨਾ, ਆਪਣੇ ਬੱਚਿਆਂ ਨੂੰ ਇਹਦੇ ਬਾਰੇ ਚ, ਇਤਿਹਾਸ ਦੇ ਬਾਰੇ ਚ ਰਾਤ ਨੂੰ ਜਿਸਲੇ ਰਜਾਈ ਚ ਬੈਠਦੇ ਹੋ ਨਾ, ਇਹੋ ਜਿਹੀਆਂ ਗੱਲਾਂ ਜ਼ਰੂਰ ਦੱਸਿਆ ਕਰੋ। ਇਹੀ ਘਾਟ ਹੈ ਸਾਡੇ ਵਿੱਚ। ਹੋ ਸਕਦਾ ਹੈ ਸਾਨੂੰ ਪਤਾ ਨਾ ਹੋਵੇ, ਲੇਕਿਨ ਅੱਜ ਸਮਝ ਲੈਣਾ ਕਿ ਇਹ ਖੁਸ਼ੀਆਂ ਦੀ ਸੰਧਿਆ ਫੇਰੀ ਨਹੀਂ, ਇੱਥੇ ਅਸੀਂ ਉਹਨਾਂ ਲਾਸਾਨੀ ਸ਼ਹਾਦਤਾਂ ਨੂੰ ਸਿਜਦਾ ਕਰਨਾ ਹੈ, ਉਹਨਾਂ ਨੂੰ ਨਮਸਕਾਰ ਕਰਨਾ ਹੈ। ਕਿਤੇ ਸੋਚਿਓ ਜਦੋਂ ਦੋਵੇਂ ਵੀਰ ਮੁੜ ਕੇ ਮੋਰਿੰਡੇ ਦੀ ਜੇਲ੍ਹ ਦੇ ਵਿੱਚ ਵਾੜੇ ਗਏ ਹੋਣਗੇ, ਦਾਦੀ ਨੇ ਦੇਖਿਆ ਹੋਣਾ ਇਸ ਬੱਚੇ ਦੀ ਅੱਖ ਫਟੀ ਹੋਈ ਹੈ। ਹਜੇ ਅਸੀਂ ਤਾਂ ਸਿਰਫ ਅੱਖ ਦੇ ਵੱਜਾ ਹੋਇਆ ਗੀਟਾ ਹੈ ਨਾ, ਉਹਦੇ ਬਾਰੇ ਚ ਗੱਲ ਕਰਦੇ ਹਾਂ, ਪਤਾ ਨਹੀਂ ਉਹਨਾਂ ਨੂੰ ਕਿੰਨੇ ਗੀਟੇ ਵੱਜੇ ਹੋਣੇ, ਕਿੱਥੇ ਕਿੱਥੇ ਵੱਜੇ ਹੋਣੇ। ਤੇ ਸਾਹਿਬਜ਼ਾਦੇ ਅਡਿੱਗ ਸਨ, ਖੜੇ ਸਨ, ਕਿਸੇ ਦੇ ਅੱਗੇ ਡੋਲੇ ਨਹੀਂ, ਅਡੋਲ ਸਨ। ਜਦੋਂ ਮਾਤਾ ਗੁਜਰੀ ਨੇ ਉਹਨਾਂ ਨੂੰ ਵੇਖਿਆ ਹੋਣਾ ਤੇ ਉਸ ਦਾਦੀ ਦੇ ਉੱਤੇ ਕੀ ਬੀਤੀ ਹੋਣੀ। ਅੱਜ ਦਾਦੀਆਂ ਵੀ ਬੈਠੀਆਂ ਨੇ ਇੱਥੇ, ਜਿਨ੍ਹਾਂ ਦੇ ਘਰ ਛੋਟੇ ਛੋਟੇ ਪੋਤੇ ਹੋਣਗੇ, ਪੋਤੀਆਂ ਹੋਣਗੀਆਂ। ਮਾਫ ਕਰਨਾ ਮੈਂ ਭਾਵੁਕ ਹੋ ਗਿਆ, ਲੇਕਿਨ ਇਹ ਸਮਾਂ ਹੀ ਭਾਵੁਕ ਹੋਣ ਵਾਲਾ ਹੈ। ਦਿਲ ਤਾਂ ਕਰਦਾ ਸੀ ਬਹੁਤ ਸਾਰੀਆਂ ਗੱਲਾਂ ਕਰੀਏ। ਵੀਰ ਜੀ ਸਮਾਂ ਹੋਇਆ ਤੇ ਦੱਸ ਦਿਓ, ਇਸ਼ਾਰਾ ਕਰ ਦਿਓ ਮੈਨੂੰ। ਤਾਂ ਦੇਖੋ ਮੋਰਿੰਡੇ ਦੀ ਜੇਲ੍ਹ ਤੋਂ ਬਾਅਦ ਜਦੋਂ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਹੋਣਾ, ਅੱਜ ਜੋ ਤੁਸੀਂ ਠੰਡਾ ਬੁਰਜ ਵੇਖਦੇ ਹੋ ਨਾ, ਜਾ ਕੇ ਵੇਖਿਆ ਹੋਣਾ ਕਈਆਂ ਨੇ ਠੰਡਾ ਬੁਰਜ, ਅੱਜ ਵਾਲਾ ਠੰਡਾ ਬੁਰਜ ਉਸ ਵੇਲੇ ਨਹੀਂ ਸੀ। ਇਸ ਵੇਲੇ ਉਸ ਵੇਲੇ ਜਿਹੜਾ ਠੰਡਾ ਬੁਰਜ ਸੀ ਉਹਦੇ ਚਾਰੇ ਪਾਸੇ ਜੰਗਲ ਸੀ, ਹਵਾ ਚੱਲਦੀ ਸੀ ਔਰ ਉਹ ਬਹੁਤ ਉੱਚਾ ਸੀ। ਸੋਚੋ ਕਿ ਕਿਤੇ ਤੁਹਾਨੂੰ ਲੱਗੀਆਂ ਹੋਣ ਸੱਟਾਂ, ਐਡਾ ਮਾਰਿਆ ਗਿਆ ਹੋਵੇ, ਤੁਸੀਂ ਕੀ ਸੋਚਦੇ ਹੋ ਕਿ ਸਾਹਿਬਜ਼ਾਦਿਆਂ ਨੂੰ ਫੜ ਕੇ ਉਹਨਾਂ ਨੇ ਮਿਠਾਈਆਂ ਖਿਲਾਈਆਂ ਸਨ? ਉਹਨੇ ਕੀਤਾ ਸੀ ਨਾ ਪ੍ਰੈਕਟੀਕਲ ਕਿ ਛੱਡੋ ਇਹਨਾਂ ਨੂੰ, ਦੇਖਦੇ ਆ ਕੀ ਕਰਦੇ ਨੇ। ਤੇ ਬਾਹਰ ਮੇਲਾ ਲੱਗਿਆ ਸੀ, ਇੱਕ ਦੁਕਾਨ ਸੀ ਤੇ ਉੱਥੇ ਕਿਰਪਾਨਾਂ ਵਿਕ ਰਹੀਆਂ ਸਨ ਲੱਕੜ ਦੀਆਂ ਛੋਟੀਆਂ ਛੋਟੀਆਂ, ਤੇ ਸਾਹਿਬਜ਼ਾਦਿਆਂ ਨੇ ਜਾਂਦਿਆਂ ਹੀ ਉਹ ਕਿਰਪਾਨਾਂ ਨੂੰ ਹੱਥ ਪਾਇਆ ਸੀ।
ਉਹਨਾਂ ਨੇ ਕਿਹਾ, ਲਓ, ਤੁਸੀਂ ਕੀ ਖਰੀਦਣਾ ਇੱਥੋਂ? ਉਹਨਾਂ ਨੇ ਕਿਰਪਾਨਾਂ ਚੱਕੀਆਂ ਸੀ ਤੇ ਜਦ ਸਿਪਾਹੀਆਂ ਨੇ ਆ ਕੇ ਗੱਲ ਮੁੜ ਕੇ ਦਰਬਾਰ ਦੇ ਵਿੱਚ ਸੁਣਾਈ ਕਿ ਵੀ ਇਹਨਾਂ ਨੇ ਕਿਰਪਾਨਾਂ ਚੱਕੀਆਂ ਸੀ, ਤੇ ਪੁੱਛਣ ਤੇ ਕੀ ਕਿਹਾ ਕਿ ਤੁਹਾਨੂੰ ਤਾਂ ਛੱਡ ਦਈਏ, ਤੁਸੀਂ ਕੀ ਕਰੋਗੇ? ਉਹਨਾਂ ਨੇ ਕਿਹਾ, ਅਸੀਂ ਫੇਰ ਜਾਵਾਂਗੇ, ਫੇਰ ਸਾਰੇ ਸਿੰਘਾਂ ਨੂੰ ਇਕੱਠਾ ਕਰਾਂਗੇ, ਇਕੱਠਾ ਕਰਕੇ ਤੁਹਾਡੇ ਉੱਤੇ ਫੇਰ ਹਮਲਾ ਕਰਕੇ ਆਪਣਾ ਬਦਲਾ ਲਵਾਂਗੇ, ਆਪਣੀ ਕੌਮ ਨੂੰ ਆਜ਼ਾਦ ਕਰਵਾਵਾਂਗੇ। ਅਸੀਂ ਉਹਨਾਂ ਲਾਸਾਨੀ ਸ਼ਹਾਦਤਾਂ ਨੂੰ ਸਿਜਦਾ ਕਰਨਾ ਹੈ। ਇਹ ਕੋਈ ਮਜ਼ਾਕ ਨਹੀਂ ਹੈ ਕਿ ਅਸੀਂ ਇੱਥੇ ਆ ਕੇ ਬੈਠ ਗਏ ਹਾਂ। ਤਾਂ ਠੰਡੇ ਬੁਰਜ ਦੇ ਵਿੱਚ ਬੈਠ ਕੇ ਜਦੋਂ ਦਾਦੀ ਮਾਂ ਉਡੀਕ ਕਰਦੀ ਹੋਣੀ ਕਿ ਮੇਰੇ ਲਾਡਲਿਆਂ ਨੂੰ ਚੱਕ ਕੇ ਲੈ ਗਏ ਨੇ, ਪਤਾ ਨਹੀਂ ਛੱਡਣਗੇ ਵੀ ਕਿ ਨਹੀਂ, ਉਹ ਫਿਰ ਆ ਗਏ ਹੋਣੇ। ਇੱਕ ਹੋਰ ਗੱਲ ਦੱਸ ਦਵਾਂ, ਹੋ ਸਕਦਾ ਹੈ ਕੁੰਮਾ ਮਾਸ਼ਕੀ ਨੇ ਇੱਕ ਇੱਕ ਰੋਟੀ ਖਿਲਾਈ ਸੀ, ਉਸ ਤੋਂ ਬਾਅਦ ਗੰਗੂ ਦੇ ਘਰ ਜਾ ਕੇ ਹੋ ਸਕਦਾ ਹੈ ਉਹਨਾਂ ਨੇ ਰੱਜ ਕੇ ਇੱਕ ਰਾਤ ਰੋਟੀ ਖਾਧੀ ਹੋਵੇ, ਪਰ ਦੂਜੀ ਸਵੇਰ ਤੋਂ ਲੈ ਕਰਕੇ ਸ਼ਹਾਦਤ ਵਾਲੇ ਦਿਨ ਤੱਕ ਸਿਰਫ ਦੋ ਗਲਾਸ ਦੁੱਧ ਪੀਤਾ ਸੀ ਉਹਨਾਂ ਨੇ। ਜਿੱਥੇ ਅੱਜ ਅਸੀਂ ਸਿਜਦਾ ਕਰਦੇ ਹਾਂ ਉਹਨਾਂ ਲਾਸਾਨੀ ਸ਼ਹਾਦਤਾਂ ਦੇ ਲਈ, ਤੇ ਦੁੱਧ ਪਿਉਣ ਵਾਲੇ ਭਾਈ ਮੋਤੀ ਰਾਮ ਜੀ ਮਹਿਰਾ, ਉਹਨਾਂ ਦਾ ਵੀ ਇੱਕ ਛੋਟਾ ਬੱਚਾ ਜਿਹੜਾ ਹਜੇ ਬੋਲ ਵੀ ਨਹੀਂ ਸੀ ਸਕਦਾ, ਦੋ ਡੇਢ ਦੋ ਸਾਲ ਦਾ ਬੱਚਾ, ਉਹਨੂੰ ਵੀ ਕੋਲੂ ਦੇ ਵਿੱਚ ਪੀੜਿਆ ਗਿਆ ਸੀ। ਕੋਲੂ ਸਮਝਦੇ ਹੋ? ਅੱਜ ਦੇ ਬੱਚਿਆਂ ਨੂੰ ਤਾਂ ਕੋਲੂ ਵੀ ਨਹੀਂ ਪਤਾ ਹੋਣਾ। ਇਸ ਕੋਲੂ ਦੀ ਤਸਵੀਰ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਤੇ ਉਹਨਾਂ ਨੂੰ ਦੱਸੋ, ਫਿਰ ਉਹਨਾਂ ਨੂੰ ਮਹਿਸੂਸ ਕਰਵਾਓ, ਉਹਨਾਂ ਦੇ ਪੈਰ ਦੇ ਅੰਗੂਠੇ ਨੂੰ ਦੱਬ ਕੇ ਦੱਸੋ ਕਿ ਜਦੋਂ ਕੋਲੂ ਦੇ ਵਿੱਚ ਬੱਚਾ ਪੀੜਿਆ ਗਿਆ ਹੋਣਾ, ਉਹਨੂੰ ਕਿੰਨੀ ਦਰਦ ਹੋਈ ਹੋਣੀ, ਕਿੰਨੀ ਦਰਦ ਹੋਈ ਹੋਣੀ ਉਹਨੂੰ, ਜਦੋਂ ਕੋਲੂ ਦੇ ਇੱਕ ਪਾਸੋਂ ਬੱਚੇ ਨੂੰ ਵਾੜਿਆ ਗਿਆ ਹੋਣਾ ਔਰ ਦੂਜੇ ਪਾਸੋਂ ਬਾਹਰ ਕੱਢਿਆ ਗਿਆ ਹੋਣਾ। ਅੱਜ ਸਿਰਫ ਅਸੀਂ ਇੱਥੇ ਬੈਠ ਕੇ ਸਿਰਫ ਗੀਤ ਗਾਉਣ ਲਈ ਨਹੀਂ ਆਏ। ਮੈਂ ਬਾਰ-ਬਾਰ ਇਹੀ ਗੱਲ ਦੁਹਰਾਵਾਂਗਾ ਔਰ ਉਮੀਦ ਕਰਾਂਗਾ ਕਿ ਆਉਣ ਵਾਲੀਆਂ ਸੰਧਿਆ ਫੇਰੀਆਂ ਦੇ ਵਿੱਚ ਇਸ ਚੀਜ਼ ਨੂੰ ਜ਼ਰੂਰ ਚੇਤੇ ਰੱਖਿਓ। ਮੋਤੀ ਰਾਮ ਮਹਿਰਾ, ਉਹਨਾਂ ਦੀ ਵੀ ਲਾਸਾਨੀ ਸ਼ਹਾਦਤ ਹੈ, ਉਹਨਾਂ ਨੂੰ ਵੀ ਚੇਤੇ ਰੱਖਣਾ ਹੈ। ਭਾਈ ਟੋਡੀ ਟੋਡਰਮਲ ਜੀ, ਦੀਵਾਨ ਟੋਡਰਮਲ ਇੱਕ ਸੇਠ ਸੀ ਉਸ ਵੇਲੇ ਦਾ। ਉਸ ਸੇਠ ਨੇ ਆਪਣੀ ਹਵੇਲੀ, ਆਪਣਾ ਸਾਰਾ ਕੁਝ ਵੇਚ ਵਟਾ ਕੇ ਅੱਠ ਸੌ ਕਿਲੋ ਸੋਨਾ, ਅੱਠ ਕੁਇੰਟਲ ਸੋਨਾ। ਅੱਜ ਤੁਹਾਨੂੰ ਕੋਈ ਕਹੇ ਨਾ ਇੱਕ ਕੋਕਾ ਕਿਸੇ ਨੂੰ ਦੇ ਦਵੋ, ਪਹਿਲੇ ਤਾਂ ਸਾਡੇ ਲਈ ਇਹ ਹੈ ਹੀ ਨਹੀਂ, ਪਰ ਜੇ ਕਿਤੇ ਦੇਣਾ ਪੈ ਜਾਵੇ ਨਾ ਤੇ ਮਾਤਾਵਾਂ ਭੈਣਾਂ ਦੀ ਜਾਨ ਨਿਕਲ ਜਾਣੀ ਹੈ, ਮਾਫ ਕਰਨਾ। ਉਹ ਦੀਵਾਨ ਟੋਡਰਮਲ, ਉਹਨੂੰ ਵੀ ਸਿਜਦਾ ਕਰਨਾ ਹੈ ਅਸੀਂ, ਜਿਸਨੇ ਅੱਠ ਸੌ ਕਿਲੋ ਯਾਨੀ ਕਿ ਅੱਠ ਕੁਇੰਟਲ ਸੋਨਾ ਦੇ ਕੇ, ਅੱਜ ਸੋਨੇ ਦਾ ਭਾਅ ਤੁਹਾਨੂੰ ਪਤਾ ਹੀ ਹੈ, ਜੇ ਗਿਣਤੀ ਕਰਨ ਜਾਓਗੇ ਨਾ, ਸਿਰਫ ਦਸ ਗ੍ਰਾਮ ਸੋਨਾ ਸੱਠ ਹਜ਼ਾਰ ਰੁਪਏ ਦਾ ਹੈ।
ਤੇ ਕਈ ਕਰੋੜਾਂ ਰੁਪਏ ਦਾ ਸੋਨਾ ਉਸ ਵੇਲੇ ਉਹਨਾਂ ਨੇ ਦਿੱਤਾ ਸੀ। ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਅੱਜ ਤੱਕ ਦੀ ਸਾਹਿਬਜ਼ਾਦਿਆਂ ਦੀ ਸੰਸਕਾਰ ਦੇ ਲਈ ਉਸਨੇ ਖਰੀਦੀ ਸੀ, ਜੋ ਅੱਜ ਵੀ ਮੌਜੂਦ ਹੈ। ਤੁਸੀਂ ਉੱਥੇ ਜਾ ਕੇ ਫਤਿਹਗੜ੍ਹ ਸਾਹਿਬ ਸਰਹੰਦ ਵਿੱਚ ਜਾ ਕੇ ਦੇਖ ਸਕਦੇ ਹੋ।